ਸਾਡੀ ਇੰਨੀ ਵੀ ਗਲਤੀ ਹੁੰਦੀ ਆ ਨਾ, ਤੇ ਉਹ ਇੰਟਰਨੈਸ਼ਨਲ ਪੱਧਰ ਦੇ ਉੱਤੇ ਏਡੀ ਵੱਡੀ ਕਰਕੇ ਵਿਖਾਈ ਜਾਂਦੀ ਆ। ਸਾਡਾ ਐਡਾ ਚੰਗਾ ਕੰਮ ਹੁੰਦਾ ਤੇ ਉਹਨੂੰ ਕਿਤੇ ਵਿਖਾਇਆ ਹੀ ਨਹੀਂ ਜਾਂਦਾ, ਸਾਡੀ ਪਿਕਚਰ ਜਿਹੜੀ ਉਹ ਬਹੁਤ ਮਤਲਬ ਵੀ ਇਹ ਘਟੀਆ ਤੌਰ ਦੇ ਉੱਤੇ ਜਿਹੜੀ ਪੇਸ਼ ਕੀਤੀ ਜਾ ਰਹੀ।
ਦਿਖਦਾ ਹੀ ਨਹੀਂ ਕਿਤੇ।
ਔਰ ਮੈਨੂੰ ਭੁਲੇਖਾ ਸੀਗਾ 2037 42 ਚ ਆਉਣਗੇ, ਜੋ ਜੋ ਹਾਲਾਤ ਬਣ ਗਏ ਆ, ਇਹ ਤੇ ਮੈਨੂੰ 27 32 ਚ ਹੀ ਆਉਂਦੇ ਦਿਖਦੇ ਨੇ ਯਾਰ ਮੈਂ ਤੁਹਾਨੂੰ ਦੱਸ ਰਿਹਾ, ਇਹਨਾਂ ਅੱਜ ਲੱਗਾ ਨਾ ਕਿ ਯੂਨੀਵਰਸਿਟੀ ਸੈਨੇਟ ਦੇ ਉੱਤੇ ਕਬਜ਼ਾ ਹੋ ਗਿਆ, ਸਿੰਡੀਕੇਟ ਇਹਨਾਂ ਨੇ ਤੋੜ ਦਿੱਤਾ, ਤੇ ਮੈਂ ਤੇ ਇਹਨਾਂ ਨੂੰ ਇਹ ਦੁਹਾਈ ਦਿੱਤੀ ਸੀ ਜਦੋਂ ਭਾਖੜਾ ਡੈਮ ਦੇ ਉੱਤੇ ਇਹਨਾਂ ਨੇ ਆਪ ਹੁੱਦਰੀਆਂ ਕੀਤੀਆਂ, ਜਿਹੜੇ ਚੱਕਰ ਚੋਂ DIG Bhullar ਉਹਨਾਂ ਅੰਦਰ ਦਿੱਤਾ, ਕਿਉਂਕਿ ਉਹਨਾਂ ਦੇ ਅਫਸਰ ਨਜ਼ਰਬੰਦ ਕਰ ਦਿੱਤੇ ਗਏ ਸੀ ਉੱਥੇ।
BJP ਵਾਲੇ।
ਤੇ ਮੈਂ ਉਹਨਾਂ ਨੂੰ ਕਿਹਾ ਸੀ ਇਹ ਇਕੱਲਾ ਕਬਜ਼ਾ ਥੋੜੀ ਆ ਯਾਰ, ਤੁਸੀਂ ਮੈਨੂੰ ਸੈਕਟਰੀਏਟ 'ਚ, ਮੈਂ ਹਰ ਪੱਤਰਕਾਰ ਨੂੰ ਕਹਿੰਦਾ, ਅੱਜ ਮੈਂ ਤੁਹਾਨੂੰ ਵੀ ਕਹਿਣ ਲੱਗਾ, ਕਦੀ ਮੌਕਾ ਮਿਲੇ ਤੇ ਸੈਕਟਰੀਏਟ 'ਚ ਜਾਣਾ, ਉੱਥੇ ਜਾ ਕੇ ਨੇਮ ਪਲੇਟ ਹੀ ਪੜ੍ਹਨੀਆਂ ਨੇ, ਹੋਰ ਕੁਝ ਨਹੀਂ ਕਰਨਾ, ਕਿਸੇ ਨੂੰ ਮਿਲਣ ਦੀ ਲੋੜ ਨਹੀਂ। ਉਹ 'ਚ ਮੈਨੂੰ ਪੰਜਾਬੀ ਅਫਸਰ ਦੱਸਣੇ ਨੇ ਕਿੰਨੇ ਹੈ ਹੀ ਨਹੀਂ।
ਬਹੁਤ ਘੱਟ ਨੇ, ਬਹੁਤ ਘੱਟ
ਮਤਲਬ ਜੇ 150 ਮੈਂ ਉਦੋਂ ਗਿਣਤੀ ਕੱਢਦਾ ਸੀਗਾ, 147 IAS ਅਫਸਰ ਨੇ, ਤੇ ਤੁਹਾਨੂੰ 7 ਨਹੀਂ ਲੱਭਣੇ ਉਹਦੇ ਵਿੱਚ, ਤੇ ਫਿਰ ਇਨਡਾਇਰੈਕਟਲੀ ਕਬਜ਼ਾ ਹੈਗਾ ਨਹੀਂ ਉਹਨਾਂ ਦਾ। ਮੈਂ ਕਹਿੰਦਾ ਕਿ ਇਹ ਨਹੀਂ ਕਹਿੰਦਾ ਮੈਂ ਉਹ ਕਿਉਂ ਲੱਗੇ ਨੇ, ਉਹ ਪੜ੍ਹ ਲਿਖ ਕੇ ਲੱਗੇ ਨੇ, ਸਾਡੇ ਬੱਚੇ ਹੀ ਨਹੀਂ ਬਚੇ ਇੱਥੇ। ਹੁਣ ਮੈਂ ਪਿੰਡਾਂ 'ਚ ਜਦੋਂ ਆ ਜਾਣਾ ਸ਼ੁਰੂ ਕੀਤਾ, ਹੜ੍ਹਾਂ ਦੇ ਵਿੱਚ ਲੋਕਾਂ ਕੋਲ ਡੰਗਰ ਤੱਕ ਨਹੀਂ ਹੈਗੇ, ਵੀ ਬੱਚੇ ਯੂਥ ਨਹੀਂ ਹੈਗੇ, ਸਾਂਭਣੇ ਕਿੰਨੇ ਆ? ਪੰਜਾਬ ਤੇ ਤੁਹਾਡਾ ਹੌਲੀ ਹੌਲੀ ਖਤਮ ਕਰ ਦਿੱਤਾ ਗਿਆ। ਕੱਲਾ PU ਦੇ ਉੱਤੇ ਨਹੀਂ, ਤੁਹਾਡੇ ਲਾਅ ਐਂਡ ਆਰਡਰ ਦੇ ਉੱਤੇ ਪੂਰੀ ਤਰ੍ਹਾਂ ਕਬਜ਼ਾ ਹੋ ਚੁੱਕਾ ਉਹਨਾਂ ਦਾ। ਜਿਸ ਦਿਨ ਦਾ ਕੇਂਦਰ ਦਾ ਸਾਰੇ ਅਫਸਰ ਮੈਨੂੰ ਮਿਲਦੇ ਨੇ, IPS IAS ਦੇ, ਜਿੱਥੇ BJP ਦਾ ਮੈਸੇਜ ਆ ਜਾਂਦਾ ਅਸੀਂ ਸਰੈਂਡਰ ਹੀ ਕਰ ਜਾਂਦੇ ਆ।
ਕੇਂਦਰ ਦਾ, ਕਿਸ ਤਰੀਕੇ?